ਓਏ ਆਹੀ ਮੇਨ ਲੱਗਦਾ ਮੈਨੂੰ।
ਇਹਨੇ ਦੱਸਿਆ, ਇਹਨੇ ਦੱਸਿਆ।
ਮੋਟਰਸਾਈਕਲ ਆ ਸੀਗਾ, ਪਿੰਡ ਨਿਵਾਸੀ ਸਾਰੇ ਸਾਡੇ ਖੜੇ ਹੋਏ ਆ ਤੇ ਆਹ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਆਹ ਕਾਬੂ ਕੀਤਾ ਗਿਆ ਵਾ ਤੇ ਇਹਦੀ ਚਾਬੀ ਚੁਬੀ, ਚਾਬੀ ਜੀ। ਓਕੇ ਜੀ, ਠੀਕ ਹੈ ਜੀ। ਲਓ ਜੀ, ਪਿੰਡ ਦਾਤੇ ਵਿੱਚ ਇੱਕ ਚੋਰੀ ਹੋਈ ਸੀਗੀ ਤੇ ਹੁਣ ਅਸੀਂ ਪਹੁੰਚ ਗਏ ਰੌਲੀ। ਰੌਲੀ ਚੋਂ ਬੰਦੇ ਕੋਹ ਫੜੇ ਗਏ।
ਮੋਟਰਸਾਈਕਲ ਉੱਥੇ ਛੱਡਿਆ, ਇੱਕ ਰੌਲੀ ਠੇਕੇ ਕੋਲੇ, ਇੱਥੇ ਫੜੇ ਗਏ, ਫੜੇ ਗਏ।
ਕਿੱਥੇ ਆ?
ਇਹ ਭਾਈ ਤੀਜਾ ਕਾਂਡ ਹੋ ਗਿਆ ਸਾਡੇ ਪਿੰਡ, ਹੋਰ ਇਹਨਾਂ ਨੇ ਕੀਤਾ।
ਕਿਹੜਾ ਪਿੰਡ?
ਇੱਥੇ ਕੀ ਲੈਣਾ?
ਤੇਰਾ ਨਾਂ ਕੀ? ਦਾਤੇ ਵੀ ਕਾਂਡ ਕਰਕੇ ਆਏ ਆ।
ਮੈਂ ਜੈ ਸਿੰਘ ਵਾਲੇ ਦਾ।
ਕਿੱਥੋਂ ਦੇ ਆ?
ਬਾਘੇ ਪੁਰਾਣਾ ਪਿੰਡ ਸਾਡਾ ਬਈ।
ਕਿਹੜਾ ਪਿੰਡ ਆ?
ਬਾਘਾ ਪੁਰਾਣਾ ਪਿੰਡ ਆ ਮੇਰਾ।
ਕੀ ਨਾਂ? ਉਹ ਮੇਰਾ ਜੈ ਸਿੰਘ।
ਨਾਲ ਆਏ ਜਾਂਦੇ।
ਨਾਲ ਥੋੜੀ ਹੈ।
ਮੈਂ ਨਹੀਂ ਕੋਈ,
ਤੂੰ ਕਿੱਥੋਂ ਦਾ ਸੀਗੇ? ਤੂੰ ਨਾਲ ਕਿਵੇਂ? ਤੂੰ ਨਾਲ ਕੀ
ਜਿਹੜਾ ਉੱਤੋਂ ਦੀ ਆਏ ਸੀਗੇ ਯਾਰ।
ਇੱਕ ਮੋਟਰਸਾਈਕਲ ਦੱਸ ਛੱਡ ਗਏ ਨਾ।
ਇੱਕ ਇੱਥੇ ਛੱਡ ਕੇ ਠੇਕੇ ਕੋਲ ਤੇ ਇੱਕ ਤੁਸੀਂ ਦਾਤੇ ਚੋਰੀ ਕੀਤਾ ਨਾ?
ਨਹੀਂ ਨਹੀਂ, ਅਸੀਂ ਨਹੀਂ ਕੀਤਾ ਚੋਰੀ।
ਤੇ ਤੂੰ ਕਿਹਨੇ ਕੀਤਾ? ਕਿਹਨੇ ਕੀਤਾ?
ਇਹਨਾਂ ਨੇ। ਮੈਂ ਨਹੀਂ ਕੀਤਾ ਬਈ, ਉਹ ਦੂਜਾ ਮੁੰਡਾ ਹੀ ਮੈਂ ਨਾ ਭੱਜ ਗਿਆ ਉਹ ਯਾਰ।
ਨਾ ਪਿੰਡ ਕਿਹੜਾ ਤੇਰਾ?
ਮਾਰੀ ਨਹੀਂ, ਉਹ ਤੋਂ ਪੁੱਛ ਲਈ ਬਈ, ਉਹ ਤੋਂ ਪੁੱਛ ਲਈ ਬਈ, ਮੈਂ ਤਾਂ ਮਾਰੀ ਨਹੀਂ।
ਕਿਹਨੇ ਹੋਰ? ਓਏ ਛੇ ਬਈ ਇਹ ਛੇ ਜਾਣੇ ਸੀਗੇ, ਤਿੰਨ ਹੀ ਆ, ਤਿੰਨ ਕਿੱਥੇ ਆ?
ਪਿੱਛੇ ਆ ਤੈਨੇ। ਓਏ ਸਾਲ ਲੱਗੇ ਯਾਰ ਬਈ, ਮੈਂ ਮਾਰ
ਉਹਨੇ ਹੁਣ ਨਵੀਂ ਦੁਕਾਨ ਖੋਲੀ ਆ। ਦੁਕਾਨ।
ਉਹਦਾ ਸਰ ਪਾੜਦਾ।
ਹੋਰ ਯਾਰ, ਦੱਸੋ ਕਹੇ ਮੁੰਡੇ ਸੱਟ ਭਾਰੀ, ਨਵਾਂ ਨਵਾਂ ਕੰਮ ਸੀ। ਨਹੀਂ ਦੱਸ ਦਿਓ ਕਿਸੇ ਨੇ
ਵੀ ਦੱਸ ਖੜਾ।
ਇਹ ਭਿੰਡਰਾਂ ਦਾ ਜੇਬਾਂ ਚੈੱਕ ਕਰੀ। ਓ ਬਾਈ, ਨਾ ਮਾਰ, ਨਾ ਮਾਰ। ਇਹਨੇ ਜੇਬਾਂ ਚੈੱਕ ਕਰੀ। ਆ ਕੀ ਆ ਹੈ?
ਦੋ ਮਿੰਟ ਬਣਾਉਂਦੇ ਆ, ਇੱਕ ਮਿੰਟ।
ਆ ਤਾਂ
ਤੇਰੇ ਪੱਲੇ ਪੈ ਜਾਣਗੇ ਮਰ ਕੇ ਤਾਂ।
ਉਹ ਵੇਖੀ, ਉਹ ਵੀ ਜੇਬ 'ਚ ਬਾਈ। ਕੀ ਚੈੱਕ ਕਰੀ ਮੜੀ ਜੇਬ। ਕੀ ਕੀ ਪੀਣਾ ਕੀ ਆ? ਆ ਕੀ ਆ? ਉਹ ਤੂੰ ਆਦੇ ਜੇਬ 'ਚ ਰੱਖ। ਮਾਨਸ ਨੂੰ ਲਾਉਣਾ। ਕੀ ਖਾਣਾ ਪੀਣਾ?
ਨਹੀਂ ਬਈ, ਤੰਨੇ ਮਗਰ ਮੋਟਰਾਂ ਦੇ ਉਹ ਜਿਹੜੇ ਤਿੰਨੇ
ਨਾਲ ਤਾਂ ਸੀਗੇ ਉਹਨਾਂ ਦੇ।
ਨਹੀਂ, ਤੁਹਾਡੇ ਨਾਲ ਸੀਗੇ ਕੋਈ ਬੰਦੇ?
ਨਾ।
ਉਹਨਾਂ ਦਾ ਨਾਂ ਕੀ ਆ?
ਇੱਕ ਦਾ ਨਾਮ
ਓ ਬਾਈ, ਇੱਕ ਮਿੰਟ, ਕੀ ਨਾਂ?
ਇੱਕ ਦਾ ਨਾਮ ਬਲਾਗਾ, ਇੱਕ ਦਾ ਨਾਮ ਗੋਦਰ ਹੈਗਾ।
ਕਿਹੜੇ ਪਿੰਡ ਤੋਂ ਆ?
ਗੋਦਰ ਦਾ ਪਿੱਛੇ ਆਓ, ਗੋਦਰ ਤੋਂ ਦਾ ਜਿਹੜਾ ਉਹ ਪਿੰਡ ਮੇਰੇ ਨਾਲ ਹੀ ਸੀਗਾ।
ਕਿਹੜੇ ਪਿੰਡ ਤੋਂ ਆ?
ਇੱਕ ਬਾਗੇ ਪੁਰਾਣੇ ਦਾ, ਦੋ ਦੋ ਤਿੰਨ।
ਤੁਸੀਂ ਕਿਹੜੇ ਪਿੰਡ ਤੋਂ ਆ? ਬਾਈ, ਇੱਕ ਮਿੰਟ।
ਬਈ ਮੈਂ ਤਾਂ ਦਸ
ਉਹਦੇ ਕਿੰਨਾ ਦੁੱਖ ਲੱਗਦਾ ਹੱਥ ਕਿਰਪਾਨ ਮਾਰ ਕੇ ਜਿਹਦੇ ਉਹਦੇ ਕਿੰਨਾ ਦੁੱਖ ਲੱਗਦਾ ਹੋਊ।
ਮੈਂ ਤਾਂ ਬਈ ਪੁੱਛ ਲਾ ਤੂੰ, ਮੈਂ ਤਾਂ ਮਾਰੀ ਵੀ ਨਹੀਂ ਯਾਰ।
ਸੁਣਦਾ ਮੇਰੀ ਗੱਲ?
ਕਿਹਨੇ ਮਾਰੀ?
ਕੋਲੇ ਚੱਲ ਵੜਦੇ ਆ। ਉਹਦੇ ਵੀ
ਉਹਦਾ ਆ ਵੇ ਇੱਕ ਠੇਕੇ ਕੋਲ ਮੋਟਰਸਾਈਕਲ ਪਾਸੇ ਸਿੱਟਿਆ ਪਿਆ।
ਘਰੇ ਵੜਨ ਲੱਗੇ ਬੰਦਾ, ਤੁਸੀਂ ਮੋਟਰਾਂ ਖੋਲੇ ਉਹਦਾ।
ਉਹ ਕਿਰਪਾਨ ਕਿਹਨੇ ਮਾਰੀ ਤੁਸੀਂ?
ਤੇ ਕਿਹੜੇ ਆ ਉਹ?
ਘਰਾਂ ਚ ਨਹੀਂ ਵੜੇ ਬਈ, ਮੈਂ ਤਾਂ
ਮਾਰ ਮੇਰੇ ਹੋਏ ਨੇ
ਹੂੰ।
ਫੜਾਉਣਗੇ।
ਚੱਲ ਮਾਰਿਓ ਨਾ।
ਨਾਲ ਦੇ ਤੁਹਾਡੇ ਨਾਲ ਦੇ
ਨਹੀਂ ਨਹੀਂ ਨਾ, ਹੁਣ ਨਾ ਮਾਰੀ।
ਹੁਣ ਨਾ ਮਾਰੀ।
ਆ ਇਹਨੂੰ ਆ ਲੈਂਦੇ ਅੰਕਲ ਨੂੰ ਆ। ਆਇਆ ਅੰਕਲ, ਦੇਖ ਲੈ। ਹਾਂਜੀ, ਕੀ ਹੋਇਆ ਜੀ ਅੱਜ ਪਿੰਡ ਦਾ ਤੇ?
ਉਹ ਬੇਟੇ, ਭਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ।
ਹਾਂਜੀ।
ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਏ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਤੇ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤੇ ਵੱਲ ਨੂੰ ਭੱਜਿਆ ਆ।
ਠੀਕ ਹੈ ਜੀ। ਕਿੰਨੇ ਕਾਬੂ ਹੋਏ ਜੀ?
ਉਹ ਮੁੰਡੇ ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜ ਲਏ ਆ।
ਠੀਕ ਹੈ ਜੀ।
ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ। ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ, ਕੀ ਸੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਕਹਿਣਾ ਕੀ ਜੀ, ਬਾਕੀ ਆ ਜਿਹੜੇ ਜਾਂਦੇ ਹੋਏ ਜਿਹੜਾ ਮੁੰਡੇ ਨੇ ਫੜੇ ਸੀਗੇ, ਉਹਦੇ ਵੀ ਕਿਰਪਾਨ ਮਾਰ ਕੇ ਉਹਦੇ ਵੀ ਬਹੁਤ ਸੱਟ ਵੱਜੀ ਹੋਈ ਆ।
ਠੀਕ ਹੈ ਜੀ।
ਹਾਂ, ਤੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਪੁਲਿਸ ਛੱਡੇ ਨਾ ਇਹਨੂੰ।
ਲਓ ਜੀ, ਅੱਜ ਠੀਕ ਹੈ ਜੀ, ਅੱਜ ਪਿੰਡ ਦਾ
ਨਹੀਂ ਬਈ, ਮੈਂ
ਓਏ ਆਹੀ ਮੇਰਾ ਲੱਗਦਾ ਮੈਨੂੰ।
ਬਾਬੇ ਨੂੰ
ਮੋਟਰਸਾਈਕਲ ਆ ਸੀਗਾ, ਪਿੰਡ ਨਿਵਾਸੀ ਸਾਰੇ ਸਾਡੇ ਖੜੇ ਹੋਏ ਆ ਤੇ ਆਹ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਆਹ ਕਾਬੂ ਕੀਤਾ ਗਿਆ ਵਾ ਤੇ ਇਹਦੀ ਚਾਬੀ ਚੁਬੀ ਚਾਬੀ ਜੀ।
ਚਲੋ ਮੁੰਡੇ ਲੈ ਗਏ ਇੱਥੇ।
ਓਕੇ ਜੀ, ਠੀਕ ਹੈ ਜੀ। ਲਓ ਜੀ, ਪਿੰਡ ਦਾਤੇ ਵਿੱਚ ਇੱਕ ਚੋਰੀ ਹੋਈ ਸੀਗੀ ਤੇ ਹੁਣ ਅਸੀਂ ਪਹੁੰਚ ਗਏ ਰੌਲੀ।
ਉਹਨੇ ਚੋਰ ਇੱਥੇ ਫੜੇ ਗਏ।
ਰੌਲੀ ਚੋਂ ਬੰਦੇ ਕੋਹ ਫੜੇ ਗਏ।
ਇੱਕ ਮੋਟਰਸਾਈਕਲ ਉੱਥੇ ਛੱਡਿਆ, ਇੱਕ ਰੌਲੀ ਠੇਕੇ ਕੋਲੇ, ਇੱਥੇ ਫੜੇ ਗਏ। ਫੜੇ ਗਏ।
ਕਿੱਥੇ ਆ?
ਇਹ ਭਾਈ ਤੀਜਾ ਕਾਂਡ ਹੋਇਆ ਸਾਡੇ ਪਿੰਡ, ਹੋਰ ਵੀ ਇਹਨਾਂ ਨੇ ਕੀਤਾ।
ਯਾਰ ਵੀਡੀਓ ਮੰਗਦੀ ਯਾਰ।
ਕਿਹੜਾ ਪਿੰਡ? ਇੱਥੇ ਕੀ ਲੈਣਾ? ਤੇਰਾ ਨਾਂ ਕੀ?
ਤੁਸੀਂ ਦਾਤੇ ਵੀ ਕਾਂਡ ਕਰਕੇ ਆਏ ਆ?
ਬਈ ਮੈਂ ਜੈ ਸਿੰਘ ਵਾਲੇ ਦਾ ਵਾਂ।
ਕਿੱਥੋਂ ਦੇ ਆ?
ਬਈ ਬਾਗੇ ਪੁਰਾਣਾ ਪਿੰਡ ਆਡਾ ਬਈ।
ਕਿਹੜਾ ਪਿੰਡ ਆ?
ਬਾਗਾ ਪੁਰਾਣਾ ਪਿੰਡ ਆ ਮੇਰਾ।
ਕੀ ਨਾਂ? ਉਹ ਵੀ ਨਾ ਜੈ ਸਿੰਘ
ਮੈਨੂੰ ਇਹ ਨਾਲ ਲੈ ਆਏ ਜਾਂਦੇ ਚੱਲ।
ਨਾਲ ਥੋੜੀ ਐ।
ਹੈ ਮੈਂ ਨਹੀਂ ਖੋਇਆ, ਇਹਨਾਂ ਨੇ ਖੋਇਆ।
ਤੂੰ ਕਿੱਥੋਂ ਦਾ ਸੀਗੇ? ਤੂੰ ਨਾਲ ਕਿਵੇਂ ਗਿਆ? ਤੂੰ ਨਾਲ ਕੀ ਕਰਦਾ?
ਭਾਈ ਜਿਹੜਾ ਉੱਤੋਂ ਦੀ ਆਏ ਸੀਗੇ ਯਾਰ।
ਇੱਕ ਮੋਟਰਸਾਈਕਲ ਦੱਸ ਛੱਡ ਗਏ ਨਾ,
ਇੱਕ ਇੱਥੇ ਛੱਡ ਕੇ ਠੇਕੇ ਕੋਲ ਤੇ ਇੱਕ ਤੁਸੀਂ ਦਾਤੇ ਚੋਰੀ ਕੀਤਾ ਨਾ?
ਨਹੀਂ ਨਹੀਂ, ਅਸੀਂ ਨਹੀਂ ਕੀਤਾ ਚੋਰੀ, ਇਹਨਾਂ ਨੇ
ਦਾ ਤੇ ਤੂੰ ਕਿਹਨੇ ਕੀਤਾ? ਕਿਹਨੇ ਕੀਤਾ?
ਇਹਨਾਂ ਨੇ। ਮੈਂ ਨਹੀਂ ਕੀਤਾ ਬਈ, ਉਹ ਦੂਜਾ ਮੁੰਡਾ ਹੀ ਮੈਂ ਨਾ ਭੱਜ ਗਿਆ ਉਹ ਯਾਰ, ਉਹਨੇ ਕੀਤਾ।
ਨਾ ਪਿੰਡ ਕਿਹੜਾ ਤੇਰਾ?
ਮਾਰੀ ਨਹੀਂ, ਉਹ ਤੋਂ ਪੁੱਛ ਲਈ ਬਈ, ਉਹ ਤੋਂ ਪੁੱਛ ਲਈ ਬਈ, ਮੈਂ ਤਾਂ ਮਾਰੀ ਨਹੀਂ ਕਿਰਪਾਨ।
ਕਿਹਨੇ ਮਾਰੀ? ਓਏ ਛੇ ਬਈ, ਇਹ ਛੇ ਜਾਣੇ ਸੀਗੇ, ਤਿੰਨ ਹੀ ਆ, ਤਿੰਨ ਕਿੱਥੇ ਆ?
ਪਿੱਛੇ ਆ ਤੈਨੇ ਯਾਰ ਬਈ, ਪਿੱਛੇ ਆ। ਓਏ ਸਾਹ ਲੱਗੇ ਯਾਰ ਬਈ, ਮੈਂ ਮਾਰ।
ਉਹਨੇ ਹਾਲ ਨਵੀਂ ਦੁਕਾਨ।
ਖੋਲੀ
ਇਹ ਲੜੀ
ਉਹਦਾ ਸਰ ਪਾੜਦਾ।
ਇਹ ਲੜੀ ਜਾਂਦੇ ਸੀਗੇ, ਨਹੀਂ ਉਧਰ ਦੀ ਆ ਗਏ।
ਤੇ ਹੋਰ ਯਾਰ ਦੱਸੋ ਕਹੇ ਮੁੰਡੇ ਸੱਟ ਮਾਰੀ, ਉਹਦਾ ਨਵਾਂ ਨਵਾਂ ਕੰਮ ਸੀ। ਨਹੀਂ ਦੱਸ ਦਿਓ ਕਿਸੇ ਨੇ। ਇਹ ਭਿੰਡਰਾਂ ਦਾ ਜੇਬਾਂ ਚੈੱਕ ਕਰੀ। ਉਹ ਬਾਈ ਨਾ ਮਾਰ, ਨਾ ਮਾਰ। ਇਹਨੇ ਜੇਬਾਂ ਚੈੱਕ ਕਰੀ। ਆ ਗਈ ਹੈ।
ਦੋ ਮਿੰਟ ਬਣਾਉਂਦੇ ਆ, ਇੱਕ ਮਿੰਟ।
ਆ ਤਾਂ
ਤੇਰੇ ਪੱਲੇ ਪੈ ਜਾਣਗੇ ਮਰ ਕੇ ਤਾਂ।
ਉਹ ਵੇਖੀ ਉਹ ਵੀ ਜੇਬ 'ਚ ਬਾਈ। ਕੀ ਚੈੱਕ ਕਰੀ ਮੜੀ ਜੇਬ। ਕੀ ਕੀ ਪੀਣਾ ਕੀ ਆ? ਆ ਕੀ ਆ? ਉਹ ਤੂੰ ਆਦੇ ਜੇਬ 'ਚ ਸਮਾਨ ਸਮੂਨ ਲਾਉਣਾ, ਕੀ ਖਾਣਾ ਪੀਣਾ?
ਬਈ ਬਈ ਤੰਨੇ ਮਗਰ ਮੋਟਰਾਂ ਦੇ ਉਹ ਜਿਹੜੇ ਤਿੰਨੇ
ਨਾਲ ਤਾਂ ਸੀਗੇ ਉਹਨਾਂ ਦੇ।
ਨਹੀਂ, ਤੁਹਾਡੇ ਨਾਲ ਸੀਗੇ ਕੋਈ ਬੰਦੇ?
ਆਹ ਨਾਲ ਸੀ।
ਉਹਨਾਂ ਦਾ ਨਾਂ ਕੀ ਆ?
ਇੱਕ ਦਾ ਨਾਂ
ਉਹ ਬਾਈ ਇੱਕ ਮਿੰਟ, ਕੀ ਨਾਂ?
ਇੱਕ ਦਾ ਨਾਮ ਬਲਾਗਾ, ਇੱਕ ਦਾ ਨਾਮ ਗੋਦਰ ਹੈਗਾ।
ਕਿਹੜੇ ਪਿੰਡ ਤੋਂ ਆ?
ਗੋਦਰ ਦਾ ਪਿੱਛੇ ਆਓ ਗੋਦਰ ਦਾ ਜਿਹੜਾ ਪਿੰਡ
ਕਿਹੜੇ ਪਿੰਡ ਤੋਂ ਆ?
ਇੱਕ ਬਾਗੇ ਪੁਰਾਣੇ ਦਾ, ਦੋ ਦੋ ਤਿੰਨ।
ਤੁਸੀਂ ਕਿਹੜੇ ਪਿੰਡ ਤੋਂ ਆ ਬਾਈ? ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਚੁੱਪ
ਬਈ ਮੈਂ ਤਾਂ
ਉਹਦੇ ਕਿੰਨਾ ਦੁੱਖ ਲੱਗਦਾ ਹੱਥ ਕਿਰਪਾਨ ਮਾਰ ਕੇ ਜਿਹਦੇ ਉਹਦੇ ਕਿੰਨਾ ਦੁੱਖ ਲੱਗਦਾ ਹੋਊ।
ਮੈਂ ਤਾਂ ਬਈ ਪਹੁੰਚ ਲਾ ਤੂੰ, ਮੈਂ ਤਾਂ ਮਾਰੀ ਵੀ ਨਹੀਂ ਯਾਰ।
ਸਮਝਦਾ ਮੇਰੀ ਗੱਲ?
ਕਿਹਨੇ ਮਾਰੀ?
ਕੋਲੇ ਚੱਲ ਵੜਦੇ ਆ, ਉਹਦੇ ਵੀ
ਉਹਦਾ ਆ ਵੇ ਇੱਕ ਠੇਕੇ ਕੋਲ ਮੋਟਰਸਾਈਕਲ ਪਾਸੇ ਸਿੱਟਿਆ ਪਿਆ।
ਵੜਨ ਲੱਗੇ ਬੰਦਾ, ਤੁਸੀਂ ਮੋਟਰਾਂ ਖੋਲੇ ਉਹਦਾ।
ਉਹ ਕਿਰਪਾਨ ਕਿਹਨੇ ਮਾਰੀ ਤੁਸੀਂ?
ਤੇ ਕਿਹੜੇ ਆ ਉਹ?
ਘਰਾਂ ਚ ਨਹੀਂ ਵੜੇ ਬਈ, ਮੈਂ ਤਾਂ
ਹੂੰ
ਫੜਾਉਣਗੇ।
ਚੱਲ ਮਾਰਿਓ ਨਾ।
ਨਾ ਦੇ ਤੁਹਾਡੇ ਨਾ ਦੇ।
ਨਹੀਂ ਨਹੀਂ, ਨਾ ਹੁਣ ਨਾ ਮਾਰੀ।
ਹੁਣ ਨਾ ਮਾਰੀ।
ਆ ਜਾਓ।
ਇਹਨੂੰ ਆ ਲੈਂਦੇ ਅੰਕਲ ਨੂੰ ਆ ਆਇਆ ਅੰਕਲ, ਦੇਖ ਲੈ।
ਹਾਂਜੀ, ਕੀ ਹੋਇਆ ਜੀ ਅੱਜ ਪਿੰਡ ਦਾ ਤੇ?
ਉਹ ਬੇਟੇ, ਪਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ।
ਹਾਂਜੀ।
ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਏ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਤੇ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤਿਆਂ ਨੂੰ ਭੱਜਿਆ ਆ।
ਠੀਕ ਹੈ ਜੀ। ਕਿੰਨੇ ਕਾਬੂ ਹੋਏ ਜੀ?
ਉਹ ਮੁੰਡੇ ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜ ਲਿਆ।
ਠੀਕ ਹੈ ਜੀ।
ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ। ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ, ਕੀ ਸੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਕਹਿਣਾ ਕੀ ਜੀ, ਬਾਕੀ ਆ ਜਿਹੜੇ ਜਾਂਦੇ ਹੋਏ ਜਿਹੜਾ ਮੁੰਡੇ ਨੇ ਫੜੇ ਸੀਗੇ, ਉਹਦੇ ਵੀ ਕਿਰਪਾਨ ਮਾਰ ਕੇ ਉਹਦੇ ਵੀ ਬਹੁਤ ਸੱਟ ਵੱਜੀ ਹੋਈ ਆ।
ਠੀਕ ਹੈ ਜੀ।
ਹਾਂ, ਤੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪੁਲਿਸ ਛੱਡੇ ਨਾ ਇਹਨੂੰ।
ਲਓ ਜੀ, ਅੱਜ ਠੀਕ ਹੈ ਜੀ, ਅੱਜ ਪਿੰਡ।